ਬੰਦੇ ਲੱਗ ਰਹੇ ਨੇ, ਇਹਨਾਂ ਤੋਂ ਦੋਵਾਂ ਤੋਂ ਪਟਾਕਾ ਨਹੀਂ ਲੱਗ ਰਿਹਾ। ਓਏ ਲਾ ਦੋ ਤਾਂ ਓਏ।
ਓਏ ਕਹਿੰਦਾ ਯਾਰ ਚਲਾਈ ਲੈ ਓਏ।
ਓ ਲਾ ਦੇ, ਜਾ ਭੱਜ ਲਾ ਦੇ।
ਪਏ ਨੇ।
ਧਰ ਦੇ, ਧਰ ਦੇ, ਧਰ ਦੇ। ਲੈ ਵੀ ਕਹਿੰਦੇ ਲੱਗ ਗਈ, ਲੱਗ ਗਈ, ਅੱਗ ਲੱਗ ਗਈ। ਹਾਂ ਮਿੱਤਰੋ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਅੱਜ ਮੇਰਾ ਯਾਰ ਰਾਵਣਾ ਦਿਵਾਲੀ ਤੇ ਲੈ ਕੇ ਆਇਆ ਨਵਾਂ ਮੋਟਰਸਾਈਕਲ।
ਸਾਈਕਲ ਦਿਖਾਉਣੇ ਤੁਹਾਨੂੰ।
ਹਾਂ, ਕਿਹੜਾ? ਪਲਸਰ?
ਪਲਸਰ, ਹਾਂ।
ਪਲਸਰ 125 ਸੀਸੀ। ਤੇ ਚਲੋ ਵੀ ਚੱਲੀਏ।
ਪੈਸੇ ਤਾਂ ਲੈ ਲੈ, ਮਠਿਆਈ ਨਹੀਂ ਲਿਆਉਂਦਾ।
ਪੈਸੇ ਹੈਗੇ ਨੇ ਮੇਰੇ ਕੋਲ। 1000 ਰੁਪਏ ਦੇ ਗਿਆ ਸੀ ਡੈਡੀ ਸਵੇਰੇ। ਲੈ ਵੀ ਚੱਲ ਚੱਲੀਏ। ਇਹ ਵੀ ਮਿੱਤਰੋ ਕਹਿੰਦੇ ਆਹ ਲੈ ਕੇ ਆਇਆ ਉਸਤਾਦ ਜੀ ਆਪਣੀ।
ਲਈਏ ਚਾਬੀ।
ਐ ਵੀ।
ਕਿ ਚਲਾਉਣਾ?
ਚਲਾਵਾਂਗੇ, ਚਲਾਵਾਂਗੇ, ਚਲਾਵਾਂਗੇ। ਲੈ ਵੀ ਕਹਿੰਦੇ ਲੈ ਕੇ ਆਇਆ।
ਉਹਦਾ 3 ਕੁ ਮਹੀਨੇ ਚੱਲਿਆ ਸੀ ਇਹ।
ਕਰੋ ਬਈ ਕਮੈਂਟ, ਕਹਿੰਦੇ ਪਾਰਟੀ ਬਣਦੀ ਆ ਬੰਦੇ ਕਨੀ, ਹੈ ਨਾ?
ਹਾਂ, ਹਾਂ।
ਚੱਲ ਲੱਭੀ ਲੋ, ਚੱਲਦੇ ਆ। ਕਹਿੰਦੇ ਰਾਵਣੇ ਦੇ ਮੋਟਰਸਾਈਕਲ ਦੀ ਟੈਸਟ ਡਰਾਈਵ ਲੈ ਰਿਹਾ ਲੱਭੀ। ਕਹਿੰਦਾ ਮੈਂ ਕਦੇ ਪਲਸਰ ਚਲਾਇਆ ਨਹੀਂ, ਦੇਖੋ ਲੈ। ਕਹਿੰਦਾ ਲੈ ਕੇ ਚੱਲਦੇ ਆ ਹੁਣ ਪਿੰਡ ਨੂੰ, ਹਨਾ ਓਏ? ਤੇ ਅੱਜ ਸਾਰੀ ਦਿਹਾੜੀ ਦਾ ਤੇਲ ਫੂਕਣਾ ਇਹਨੇ ਹੁਣ।
ਜਦ ਤੱਕ ਖੜਦਾ ਨਹੀਂ, ਜਦ ਤੱਕ ਰੁਕਣਾ ਨਹੀਂ।
ਉਹ ਫੜ ਕੇ ਉਹਨੂੰ ਘਰੇ ਲਾ ਲੈਣਾ।
ਓਏ, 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 ਓਏ। ਰੋੜਤਾ ਤੀ। ਐ ਓਏ ਰਾਵਣੇ, ਆ ਕੀ ਕਰਤਾ ਤੀ ਇਹਨੇ?
ਬਾਹਲੀ ਵੱਡੀ ਆ ਗਈ ਸੀ।
ਐ ਕਰਦਾ ਜਿਵੇਂ ਕਦੇ ਮੈਂ
ਮੇਰੇ ਬੈਠੇ ਵੀ ਤੁਹਾਨੂੰ ਡਰ ਹੀ ਲੱਗਦਾ ਹੁੰਦਾ। ਮੇਰੇ ਬੈਠੇ ਤਾਂ ਗੱਡੀ ਹੋਵੇ ਕਰਦਾ।
ਤੂੰ ਜ਼ਿਆਦੇ ਭਜਾਉਣਾ।
ਅੱਜ ਤਾਂ ਹੌਲੀ ਜਾ ਰਹੇ ਨੇ।
ਮੈਂ 30 ਤੇ ਜਾ ਰਿਹਾ, ਤੂੰ ਆਹ ਰੋਡ ਤੇ 50 ਤੇ ਸੀਗਾ।
ਨਾ।
ਮੁੰਡੇ ਸਜੇ ਪਈਆਂ।
ਤੇ ਹੁਣ ਮੇਰੇ ਵੀਰੋ ਸਿੱਧਾ ਚੱਲਦੇ ਘਰਾਟ। ਸਾਡੇ ਘਰਾਟ ਤੇ ਬਹੁਤ ਭੀੜ ਹੈ ਦਿਵਾਲੀ ਵੇਲੇ, ਦੇਖੋ।
ਇਹ ਦਿਖਾਈ ਮੈਨੂੰ।
ਆਹ ਦੇਖੋ, ਆਹ ਚੱਕ ਕੇ ਹੀ ਖਾ ਆਇਆ ਦੁਕਾਨ ਤੋਂ ਭੁੱਖਾ।
ਸਵਾਦ ਬਾਬਾ।
ਬਹੁਤ ਭੀੜ ਆ, ਬਹੁਤ ਭੀੜ ਆ। ਚੱਲ ਵੀ ਚੱਲ, ਬ੍ਰੇਕ ਮਾਰਦਾ ਹੈ। ਨਾਲ ਲੱਗ ਦੀ ਓਏ, ਡਿਸਕ ਮਾਰੇ ਦੀ। ਲੈ ਵੀ ਕਹਿੰਦੇ ਬਹੁਤ ਭੀੜ ਆ, ਬਹੁਤ ਭੀੜ ਆ। ਚੱਲ ਬਈ ਚੱਲ, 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 ਚੱਲ।
ਭੀੜ ਚ ਤਾਂ ਮੈਂ ਜ਼ਿਆਦੇ ਨਾ ਸੰਗਰੂਰ ਲਈ ਵਰਤਦਾ।
ਲੈ ਕਹਿੰਦੇ ਬੰਬੇ ਵਾਲੇ ਦੇ ਬਾਅਦ ਚੱਲ ਮਠਿਆਈ ਲੈ ਕੇ ਆਉਣੀ ਆ। ਚੱਲ, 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 ਮੋੜ ਦੇ, ਮੋੜ ਦੇ, ਮੋੜ ਦੇ। ਕੱਢ ਦੇ, ਕੱਢ ਦੇ, ਕੱਢ ਦੇ, ਕੱਢ ਦੇ, ਕੱਢ ਦੇ, ਕੱਢ ਦੇ, ਕੱਢ ਦੇ। ਆ ਲੈ ਵੀ ਕੱਢ ਤੇ, ਕੱਢ ਤੇ, ਕਹਿੰਦੇ ਕੱਢ ਤੇ, ਕੱਢ ਤੇ। ਰੋਕ ਲੈ, ਰੋਕ ਲੈ, ਰੋਕ ਲੈ, ਨਵਾਂ ਹੋ ਜਾਊਗਾ।
ਭੈਣ ਦੇ ਯਾਰ ਨੂੰ ਆਈ ਆ ਮੈਨੂੰ।
ਤੇ ਲੈ ਸਾਲਿਆ, ਟਰੱਕ ਤੇਰਾ ਮਾਸੜ ਕੰਨੀ ਲਵੇ ਦੀ ਆ।
ਪਿਆਰ ਨਾਲ।
ਲੈ ਵੀ ਕਹਿੰਦੇ ਗੱਡੀ ਗੱਡੀਆਂ ਆ ਰਹੀਆਂ ਨੇ, ਬਹੁਤ ਟ੍ਰੈਫਿਕ ਆ, ਬਹੁਤ ਟ੍ਰੈਫਿਕ।
ਵਾਲਾ, ਵਾਲਾ, ਵਾਲਾ।
ਵਾਲਾ, ਵਾਲਾ, ਇੰਨਾ ਟ੍ਰੈਫਿਕ।
ਸੰਗਰੂਰ ਚ ਇਦੋਂ ਵੀ ਜ਼ਿਆਦੇ ਆ।
ਲੈ ਵੀ ਕਹਿੰਦੇ।
ਚੱਲੀਏ ਸੰਗਰੂਰ, ਹੱਥ ਦਾ ਕਾਜੇ ਮੈਨੂੰ ਤਾਂ ਕਹਿੰਦੇ ਹੋ।
ਚੱਲ, ਚੱਲ, ਜਾਣ ਦੇ, ਜਾਣ ਦੇ, ਵਾਲਾ, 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 ਵਾਲਾ।
ਸੰਗਰੂਰ ਤੋਂ ਹੱਥ ਦਾ ਕਾਜੇ ਮੈਨੂੰ ਤਾਂ ਕਹਿੰਦੇ। ਚੱਲੀਏ। ਬਥੇਰਾ ਬਾਜ਼ਾਰ ਚ ਬਾਅਦ ਸਾਫ ਸਾਫ ਹੋ ਜਾਂਦਾ ਉੱਥੇ।
ਲੈ ਵੀ ਕਹਿੰਦੇ ਚਲੋ, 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 ਚਲੋ। ਆ ਕੀ ਜੰਤਰ ਨੇ ਓਏ?
ਇਹ ਉਹ ਨੇ।
ਰੇਹ ਖੰਡਿਆਉਣ ਵਾਲੇ ਹੋਣੇ। ਹਾਂ ਬਾਈ।
ਵਾਲਾ ਵਾਲਾ ਵਾਲਾ, ਚੱਲ ਵੀ ਚੱਲ।
ਓਏ, ਆ ਕੌਣ ਫਿਰਦਾ? ਦੇਖਿਆ ਜਿਹਾ ਲੱਗਦਾ ਓਏ।
ਓਏ ਰਿਪੋਰਟਰਾ, ਓ ਰਿਪੋਰਟਰ ਲਵੇ ਲੈ ਕੇ ਚੱਲ।
ਉਹ ਦੇਖਣ ਲੱਗਦਾ ਕੈਮਰਾਮੈਨ, ਕੈਮਰਾਮੈਨ ਐਕਸ਼ਨ।
ਚੱਲ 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 ਚੱਲ। ਆ ਨਾ ਨਾ ਨਾ।
ਆ ਕੈਮਰਾਮੈਨ ਐਕਸ਼ਨ ਦੇਖਿਆ ਜਿਹਾ ਲੱਗਦਾ ਓਏ।
ਆ ਤੇ ਵੀ ਦਾ ਆਪਣੀ ਦੁਕਾਨ ਦਾ ਨਾਮ ਕੀ ਆ?
ਦੇਖਿਆ ਅੱਖ ਜੋੜ ਕੇ।
ਆਪਣੀ ਦੁਕਾਨ ਦਾ ਨਾਮ ਕੀ ਆ?
ਕੀ ਆਪਣੀ ਦੁਕਾਨ ਵਲੌਗ ਬਣ ਰਿਹਾ ਤੇਰਾ, ਆਪਣੀ ਦੁਕਾਨ ਦਾ ਨਾਮ ਦੱਸ ਦੇ।
ਇੱਧਰ ਇੱਧਰ ਬੋਲ, ਇੱਧਰ।
ਇੱਧਰ।
ਹਾਂ,
ਹਾਂ,
ਐਸੇ ਹੋ।
ਜ਼ਿਆਦਾ ਤੋਂ ਜ਼ਿਆਦਾ ਵਿਜ਼ਿਟ ਕਰੋ।
ਅੱਜ ਤੂੰ ਦੁਕਾਨ ਤੇ ਰਿਹਾ, ਅੱਜ ਤੂੰ ਇੱਧਰ ਫਿਰਦਾ।
ਕੱਲ ਤੋਂ ਮੇਰਾ ਮੋਟਰਸਾਈਕਲ ਲੱਗਿਆ ਕਰੂਗਾ ਤੇਰੀ ਦੁਕਾਨ ਤੇ ਲੱਗਿਆ ਕਰੂ ਕੱਲ ਤੋਂ ਇਸ, ਠੀਕ ਆ?
ਇਹ ਰਾਵਣੀ ਬਾਈ ਦਾ ਆਪਣੀ ਦਾ ਨਵਾਂ ਲਿਆਤਾ, ਅੱਜੇ ਮੂਰਤ ਕਰ ਰਿਹਾ ਇਹਦਾ।
ਤੇਰੀ ਦੁਕਾਨ ਮੂਹਰੇ ਲੱਗਿਆ ਕਰੂਗਾ ਇਹ, ਹੱਥ ਨੇ ਮੈਂ ਲੈ ਜਾਇਆ ਕਰੂੰਗਾ।
100 ਰੁਪਏ ਦੇ ਦਿਆ ਕਰੀ ਨੇ।
ਆਹ ਦੇਖ ਲਾ ਓਏ, ਭੈਣ ਦਾ ਆਪਦੇ ਨੂੰ ਠੋਕਦਾ ਓਏ।
50 ਰੁਪਏ ਪਰਚੀ,
1000 ਰੁਪਏ ਪਰਚੀ ਕੱਟਦੀ ਹੈ ਵੀਰੇ। ਪਲਸਰ ਹੈ, ਇੰਜਣ ਵੀ ਵੱਡਾ ਇਹਦਾ ਭੈਣ ਦਾ ਯਾਰ।
ਆਹ ਦੇਖ ਲਾ ਓਏ।
ਹੋਰ
125 ਸੀਸੀ ਹੈ।
ਵਧਾਈਆਂ ਦਾ ਕੀ ਦੇਣੀਆਂ ਦੀਆਂ, ਸਾਗਣ ਦਾ ਕੀ ਦੇਣਾ ਤੀ ਹੈਗਾ।
ਦੇਤਾ ਸਗਨ ਬਸ।
ਆਹ ਉਹਦੇ ਤਾਂ ਨਾ ਪਰਚੀ ਉਹ ਕੱਟ ਲਿਆ ਕਰੀ ਕਹਿੰਦਾ।
50 ਰੁਪਏ ਦਾ ਪਰਚੀ ਦਾ ਸੈਕਿੰਡ ਘਟਾ ਦਿੱਤਾ। ਲੈ ਬਈ,
ਬਕਾਈ ਰਿਹਾ।
ਐਂ ਹੀ ਫਿਰਦੇ ਆ ਜੀ।
ਪਹਿਲਾਂ ਮੱਥਾ ਟੇਕ ਕੇ
ਉਹ ਕਹਿੰਦੇ ਲੈ ਕੇ ਪਹੁੰਚ ਗਏ ਆ। ਤੇ ਫੜ ਓਏ, ਭੈਣ ਕੇ ਰੱਖਦੇ। ਆਹੋ, ਸਿੱਧੇ ਰੱਖੀ।
ਆ ਵੀ ਦੇ ਦੇ 50 ਰੁਪਏ।
ਇਹ ਸਾਲਾ ਬਣਿਆ, 50 ਰੁਪਏ ਦੇ ਦੇ। ਲੈ ਆਈ ਓਏ, ਲੈ ਫੜ ਬਾਈ ਓਏ, ਲੈ ਤੇਰਾ ਡੱਬਾ। ਇਹਨੂੰ ਆਪਾਂ ਦਿਵਾਲੀ ਤੇ ਡੱਬਾ ਗਿਫਟ ਦਿੱਤਾ ਹੈ।
ਧੰਨਵਾਦ ਵੀਰੇ, ਧੰਨਵਾਦ ਤੇਰਾ ਬਹੁਤ ਬਹੁਤ।
ਹਾਂ, ਧੰਨਵਾਦ। ਆ ਬੰਦੇ ਨੂੰ ਮੋਟਰਸਾਈਕਲ ਦੀ ਪਾਰਟੀ ਅਸੀਂ ਦੇ ਰਹੇ ਹਾਂ, ਡੱਬੇ ਲੈ ਕੇ ਅਸੀਂ ਦਿੱਤੇ ਨੇਗੇ। ਉਹ ਹੱਕ ਇਹਦਾ ਬਣਦਾ।
ਕਰੀ ਲੈ ਕੇ ਜਾਊਂਗਾ ਹੁਣ ਮੈਂ ਸਿੱਧਾ, ਇਹ ਪਹਿਲਾਂ ਕਹਦਾ ਤੈਨੂੰ, ਆਪਦੇ ਘਰੇ ਨਾ ਪਾ ਜਾਣ ਤੇਰੇ ਡੱਬੇ।
ਹਾਂ, ਹੱਕ ਇਹਦਾ ਬਣਦਾ। ਹੁਣ ਉਹ ਬੰਦਾ ਕੀ ਲੈ ਰਿਹਾ ਹੈ?
ਦਿਖਾ ਦੇ ਵਿਊ, ਦਿਖਾ ਦੇ ਵਿਊ, ਦਿਖਾ ਦੇ।
ਲੈ ਵੀ ਕਹਿੰਦੇ ਰਸ਼ ਲੱਗਿਆ ਪਿਆ, ਰਸ਼। ਜਲੇਬੀ, ਜਲੇਬੀ ਕਿੱਥੇ ਆ ਜਲੇਬੀ? ਲੈ ਵੀ ਕਹਿੰਦੇ ਹੁਣ ਚੱਲੇ ਆਪਾਂ ਬਾਬੇ ਦੇ ਮੱਥਾ ਟੇਕਣ ਪਿੰਡ ਰਟੋਲਾ, ਜਿਹੜਾ ਆਪਣਾ ਜੱਦੀ ਪਿੰਡ ਹੈ ਉੱਥੇ।
ਜੇ ਆਈਫੋਨ ਦੀ ਪਾਰਟੀ ਦੇ ਦਿੱਤੀ ਤਾਂ ਮੈਂ ਦੇ ਦੂੰ।
ਜੱਦੀ ਮਤਲਬ ਪਹਿਲਾਂ ਵਾਲਾ, ਤੇ ਹੁਣ ਆਪਾਂ ਇੱਥੇ ਆ ਗਏ ਤੀਏ। ਤੇ ਉੱਥੇ ਮੱਥਾ ਟੇਕ ਕੇ ਆਉਣਾ ਬਾਬੇ ਜੀ ਦੇ। ਚੱਕਿਆ ਡੱਬਾ ਤੇ ਲੱਭੀ ਆਊਗਾ ਇੱਧਰੋਂ। ਦੇਖਦੇ ਆ ਕਿੰਨੇ ਟਾਈਮ ਤੱਕ ਆਉਂਦਾ ਗਾ ਅੱਜ। ਚੱਲ ਨਿਕਲ ਦਿੰਦੇ ਆ ਘਰੋਂ। ਸੋਹਣਾ ਆ ਰਿਹਾ ਮੈਂ ਤੇ ਚੱਲਦੇ ਆ। ਇਹ ਬੰਦਾ ਤੋਰ ਕੀ ਬੁਲਾਉਂਦਾ ਹੁੰਦਾ, ਜਦੋਂ ਵੀ ਕਹਦੇ ਟਾਈਮ ਤੇ ਕਦੇ ਨਹੀਂ ਪਹੁੰਚਦਾ। ਆਹ ਦੇਖ ਲਓ ਨਾ ਵੀ ਤੂੰ ਟਾਈਮ ਤੇ ਕਦੋਂ ਨਹੀਂ ਆਉਂਦਾ ਹੈ।
ਤੂੰ ਮੁੱਕੇ ਨਾ ਖਾਲੀ। ਤੂੰ ਮੈਨੂੰ ਕੀ ਕਿਹਾ ਸੀ? ਚੱਲ ਮੈਂ ਆ ਰਿਹਾ ਹਾਂਗਾ।
ਮਾਰਿਆਂਗਾ ਹੈ ਫਿਰ ਉਹ ਬੰਦਾ ਹੀ ਮੁੱਕਰ ਗਿਆ ਮੇਰਾ।
ਕਿਹਾ ਨਹੀਂ ਸੀ, ਜ਼ਿਆਦਾ ਕਹਿ। ਹੁਣ ਫਿਰ ਤੂੰ ਫੋਨ ਕਰਕੇ ਦੱਸਣਾ ਚਾਹੀਦਾ ਵੀ ਬਈ ਉਹ ਨਹੀਂ ਆਉਂਦਾ ਹੈਗਾ, ਤੂੰ ਆ ਜਾ।
ਚੱਲ ਹੁਣ ਬਾਅਦ ਚ ਲੈ ਜੀ ਚੱਕ ਕੇ ਘਰੇ ਇਹ।
ਬਸ ਜਾਂਦਾ ਜਾਂਦਾ ਫੜਾ ਜਾ।
ਹੈ ਬਈ, ਇਹ ਫੜਾਉਣਾ।
ਫਿਰ ਮੈਂ ਘਰ ਦੇ ਕੰਮ ਤੋਂ ਵਿਹਲਾ ਹੋ ਜਾਊਂਗਾ।
ਹੱਥ ਨਾਲ ਦੀਵੇ ਲਾਉਣ ਚੱਲਾਂਗੇ, ਉਦੋਂ ਦਿਖਾਵਾਂਗੇ ਪ੍ਰੋਗਰਾਮ ਬਣਦਾ ਕੀ ਆ।
ਹੈਂ, ਹਾਂ।
ਦੀਵੇ ਲਾਉਣ ਚੱਲ ਛੇਤੀ ਕਰ।
ਕਿੱਥੇ ਬਣ ਰਹੀ ਆ ਹੈ ਓਏ?
ਦਿਵਾਲੀ ਕਿੱਥੇ ਬਣ ਰਹੀ ਆ?
ਗਾਂਧੀ ਦੀ ਫੈਕਟਰੀ, ਪਟਾਕਾ ਸਟੋਰ।
ਆਹ ਦੇਖੋ ਗੱਡੀਆਂ, ਭੀੜ ਐ ਪੂਰੀ ਲੰਬੀ ਲਾਈਨ ਲੱਗੀ ਹੋਈ ਆ। ਆ ਲੱਭੀ ਓਏ, ਪੂਰਾ ਰਸ਼ ਇੱਥੇ ਗਾਂਧੀ ਜਨਰਲ ਫੈਕਟਰਾ ਸਟੋਰ।
ਲੈ ਬਈ, ਕਹਿੰਦੇ ਬਹੁਤ ਭੀੜ ਆ। ਹੁਣ ਮੈਂ ਮੋਬਾਈਲ ਵੀ ਨਹੀਂ ਘੁਮਾ ਸਕਦਾ, ਮੇਰਾ ਹੱਥ ਵੀ ਦੂਜਾ ਹੈਗਾ, ਇੱਧਰ ਡੱਬਾ ਫੜਿਆ ਹੋਇਆ। ਚਲੋ ਕੋਈ ਨਾ, ਤੁਹਾਨੂੰ ਬਾਜ਼ਾਰ ਦਿਖਾਉਣੇ ਅੱਜ। ਲੈ ਵੀ ਦੇਖੋ, ਕਹਿੰਦੇ ਦਰਸ਼ਨ ਕਰੋ ਬਾਜ਼ਾਰ ਦੇ।
ਘਰਾਟ ਦੇ ਬਾਜ਼ਾਰ।
ਸੋਲਰ ਘਰਾਟ ਦਾ ਬਾਜ਼ਾਰ ਪੂਰਾ ਪੂਰਾ ਐਂ ਰਸ਼ ਪਿਆ ਹੋਇਆ, ਰਸ਼ ਦੇਖੋ।
ਆ ਦੁਕਾਨਾਂ ਖਾਲੀ ਪਈਆਂ ਨੇ।
ਦੇਖ, ਆਹ ਦੁਕਾਨਾਂ ਖਾਲੀ ਤੇ ਇੱਧਰ ਬੜੀ ਭੀੜ ਆ ਗਈ, ਇੱਥੋਂ ਇੱਧਰ ਬੜੀ ਭੀੜ ਆ। ਆਹ ਦੇਖੋ, ਲੈ ਬਈ, ਚਲੋ ਚੱਲ ਮੋੜ ਦੇ ਇੱਥੋਂ। ਲੈ ਵੀ ਕਹਿੰਦੇ ਨਹਿਰ ਜੰਗਲਾਂ 'ਚ ਆ ਚੁੱਕੇ ਆ ਹੈ ਓਏ।
ਆਓ ਵੀ ਮਿੱਤਰੋ, ਅਸੀਂ
ਤੇ ਅੱਜ ਅਸੀਂ ਆਏ ਆ ਸਾਡੇ ਜੱਦੀ ਪਿੰਡ ਮੱਥਾ ਟੇਕਣ। ਜੋ ਅਸੀਂ ਆਉਣੇ ਆ, ਆਹ ਬੰਦੇ ਨਹੀਂ ਆਉਂਦੇ ਹੈਗੇ,
ਆਉਣਾ ਬਈ, ਆ ਦੇਖੋ ਜਾ ਰਿਹਾ।
ਇਹ ਮੇਰੇ ਨਾਲ ਆਉਂਦਾ ਗਾ। ਤੇ ਅਸੀਂ ਅੱਜ ਆਪਾਂ ਆਪਦੇ ਜੱਦੀ ਪਿੰਡ ਜਾ ਰਹੇ ਹਾਂ ਨਾ, ਰਤੋਲਾ ਸਾਡਾ ਜੱਦੀ ਪਿੰਡ ਆ।
ਫੇਰ ਆਉਣਾ ਤਾਂ ਤੇਰੇ ਨਾਲ।
ਤੇ ਬੜਾ ਹੀ ਸੜਕ ਭੈੜੀ ਆ, ਐਨਕਾਂ ਪਾਈਆਂ ਨੇ ਜੇਬ 'ਚ, ਫੋਟੋ ਫਾਟੋ ਖਿੱਚਾਂਗੇ ਨਹਿਰ ਤੇ। ਤੇ ਆ ਦੇਖੋ, ਅੱਜ ਦਿਵਾਲੀ ਮਨਾਉਣੀ ਆ। ਇਹ ਬੰਦਾ ਕਹਿੰਦਾ ਆਪਾਂ ਲਿਆਉਣਾ ਸ਼ਾਰਟ, ਕਹਿੰਦਾ 600 ਦੇ। ਕਿੰਨੇ ਨੇਗੇ?
600 ਦੇ 25 ਸ਼ਾਟ।
25। ਤੇ ਸਾਡਾ ਬਜਟ ਹੈ 600 ਦਾ ਗਾ। ਹੁਣ ਮੈਂ ਜ਼ਿਆਦਾ ਸ਼ਾਰਟ ਲਿਆਉਣੇ ਆ, 9 ਤੇ ਚਲਾ ਦਾਂਗੇ, 9:20 ਤੇ ਵਿਹਲੇ ਹੋ ਜਾਂਗੇ। ਚੱਲ ਬਈ, ਤੇ ਦਿਵਾਲੀ ਆਪਣੀ 20 ਮਿੰਟਾਂ ਦੀ ਬਣ ਜੂਗੀ, ਹਨਾ?
ਫਿਰ ਕੀ ਆ ਗਿਆ ਫਿਰ ਬਾਈ, ਮੁਰਗਾ ਬੰਬ ਚਲਾ ਕੀ ਕੀ ਕਰਕੇ।
ਤੇ ਪਟਾਕੇ ਲਿਆਵਾਂਗੇ ਆਪਣੇ 8 ਵਜੇ, ਜੇ ਸਾਰਿਆਂ ਚਲਾਤੇ ਉਦੋਂ ਬਾਅਦ ਅਸੀਂ ਚਲਾਵਾਂਗੇ।
ਉਸ ਤੋਂ ਬਾਅਦ
ਆਹ ਦੇਖੋ ਪਹੀਆਂ, ਤੇ ਉਹ ਉੱਥੇ ਬਾਬਾ ਸਾਡਾ ਉਹ ਅੱਗੇ ਖੜਾ, ਮੈਂ ਪੂਰੋਂ ਦੀ ਲੈਣੀ ਉਹਦਾ ਦਰਖਤ ਵਾਲੇ ਖੜੇ। ਆ ਇੱਥੇ ਆਪਣਾ ਮੱਥਾ ਟੇਕਦਾ ਆ ਡੇਰੇ ਆ, ਇੱਥੇ ਆ ਗਿਆ ਹੁਣ।
ਉਰੇ ਸੜਕ ਬਣ ਗਈ, ਪਹਿਲਾਂ ਹੈ ਨਹੀਂ ਸੀ।
ਹਾਂ, ਸੜਕ ਵੀ ਬਣ ਗਈ ਤੇ ਉਰੇ ਮੱਥਾ ਟੇਕਦਾ ਆਪਣਾ। ਇਹ ਆਪਣਾ
ਜੱਦੀ
ਖਾਨਦਾਨੀ ਜੱਦੀ ਜੱਦੀ ਉਹ ਆ ਡੇਰਾ, ਜੱਦੀ ਪਿੰਡ ਦਾ ਡੇਰਾ।
ਜੱਦੀ ਪਿੰਡ ਦਾ ਡੇਰਾ।
ਤੇ ਇੱਥੇ ਨਾ ਜਿਹੜੀ ਆਹ ਨੀ ਇੱਧਰ ਆ ਖੜੀਆਂ, ਦੇਖ ਆਹ ਖੜੀ ਡੱਬਾ, ਜਿਹੜੀਆਂ ਆਹ ਚੀਜ਼ਾਂ ਨੇਗੀਆਂ ਦੇਖ, ਉਰੇ ਪਹਿਲਾਂ ਖਾਲੀ ਹੁੰਦਾ ਸੀ,
ਹਾਂ ਹਾਂ, ਫਿਰ
ਫੇਰ ਕੀ ਉਰੇ ਗੱਗੀ ਦੀਆਂ ਛਟੀਆਂ ਖੜਿਆ ਕੇ ਲੈ ਗਏ ਸੀ ਅਸੀਂ। ਐ ਵੱਜਿਆ
ਅੱਛਾ, ਐਡੀ ਵੱਡੀ ਗੱਲ।
ਹੋਰ ਪੂਰੀ ਖੜਾਈ ਜਾਂਦੀਆਂ ਨੇ ਆ। ਤੇ ਆਪਣਾ ਦੇਖੋ ਅੰਦਰ ਟੇਕ ਕੇ ਮੱਥਾ, ਤੇ ਅਜੇ ਮਿੱਤਰ ਪੌੜੀਆਂ ਚੜਿਆ, ਇੱਥੇ ਟੇਕਦਾ ਆਪਣਾ ਮੱਥਾ ਪਿੰਡ ਦਾ। ਸੂਝਵਾਨ ਬੰਦੇ ਆਪਾਂ ਬਾਬੇ ਦੇ। ਲੈ ਬਈ ਚੱਲ ਦੇਖੋ ਦੇਖੋ, ਬਾਬਾ ਚੱਕਦਾ, ਬਾਬਾ ਚੱਕਦਾ।
ਤਾਂ ਬੰਦ ਕਰ ਲੈ। ਕੀ ਆ
ਇਧਰੋਂ ਗੱਡੀ ਆ ਰਹੀ ਨਹੀਂ। ਚੱਲ ਬਈ, ਲੈ ਬਈ, ਕਹਿੰਦੇ ਮੇਰੇ ਵੀਰੋ ਦੇਖ ਸਕਦੇ ਤੁਸੀਂ ਸਾਨੂੰ, ਅਸੀਂ ਗੋਲ ਗੱਪੇ ਖਾ ਲਏ ਤੇ ਵਲੋਗ ਬਣਾਇਆ ਨਹੀਂ। ਵਾਹ, ਅਸੀਂ ਵਲੋਗ ਤਾਂ ਨਹੀਂ ਬਣਾਇਆ, ਖਾਂਦਿਆਂ ਨਜ਼ਰ ਲੱਗ ਜਾਂਦੀ ਆ।
ਸਾਡੇ ਤੇ ਜਾ
ਆਹ ਦੇਖੋ ਐਣ ਦਾ ਯਾਰ, ਇਹਨਾਂ ਦੀ ਦਿਹਾੜੀ ਬਣਦੀ ਅੱਜ ਪੂਰੀ ਤਗੜੀ। ਗੇਰ ਪਾਲਾ। ਤੇ ਆਹ ਦੇਖੋ,
ਇੱਕ ਕਸਟਮਰ ਆਂਦਾ, ਦੋ ਅੰਦਰ ਜਾਂਦੇ ਨੇ, ਇੱਕ ਬਾਹਰੇ ਆਂਦਾ।
ਇੱਕ ਆਉਂਦਾ ਇੱਕ ਜਾਂਦਾ, ਇੱਕ ਆਉਂਦਾ ਇੱਕ ਜਾਂਦਾ। ਇੱਥੇ ਦਿਵਾਲੀ ਬਣਦੀ ਆ। ਲੈ ਜੀ, ਸਾਡੇ ਲਈ ਤਾਂ ਕੁਛ ਨਹੀਂ ਹੈਗਾ, ਤਾਂ ਗੋਲ ਗੱਪੇ ਜੋਗੀ ਹੈ ਬਸ, ਖਾ ਲਏ ਪਜਾ ਲਏ ਜਾ। ਆ ਗੁਰੂ ਘਰ ਆ ਸਾਡਾ। ਦਿਨ ਨਾ ਸਜਾਵਟ ਕਰੀ ਆ, ਕਿੱਥੇ ਕਰੀ ਆ ਓਏ? ਹੈਂ, ਕਿੱਥੇ ਕਰੀ ਆ?
ਪਾਵਾ ਚਲਾਣੇ ਨੇ ਪਾਵਾ।
ਨਹੀਂ, ਇਹ ਬੰਦੇ ਨੇ ਸਜਾਵਟ ਕਿੱਥੇ ਕਰੀ ਆ? ਕਹਿੰਦਾ ਬਜਟ ਹੱਲ ਗਿਆ ਸਜਾਵਟ ਕਰਕੇ।
ਉੱਥੇ
ਆਹ ਦੇਖੋ, ਉਹ ਲਾ ਗਿਆ ਉੱਤੇ। ਆਹ ਦੇਖੋ, ਐ ਕਿੰਨਾ ਖਰਚਾ ਹੈਗਾ ਬਈ ਇਹਤੇ?
ਲੱਖ ਰੁਪਈਆ।
ਹੁਣ ਕਹਿੰਦਾ ਪਟਾਕੇ ਚਲਾਉਣ ਨੂੰ ਪੈਸੇ ਨਹੀਂ ਹੈਗੇ। ਕਿੰਨਾ ਖਰਚਾ ਆ ਗਿਆ?
10 ਰੁਪਏ।
10 ਰੁਪਏ ਖਰਚ, ਬਜਟ ਹੱਲ ਗਿਆ। ਮੈਂ ਬਈ ਬਜਟ ਹੱਲ ਗਿਆ। ਕਿੰਨੇ ਕਿੰਨੇ ਦਿਨ ਹੋ ਗਏ ਜੋੜਦੇ ਨੂੰ? ਐ ਕਿੰਨਾ ਟਾਈਮ ਹੋ ਗਿਆ ਪੈਸੇ ਜੋੜਦੇ ਨੂੰ? ਹੈ ਡੈਕੋਰੇਸ਼ਨ ਵਾਸਤੇ ਐਲ ਵੀ ਹੋਏ।
4-5 ਦਿਨ। ਸਿਸਟਮ ਹੱਲ ਗਿਆ, ਹੁਣ ਨਾ ਇਹਨੂੰ ਛੇੜ।
ਸਿਸਟਮ ਹੱਲ ਗਿਆ ਬਈ ਇਹਦਾ।
ਤੇ ਵੀਡੀਓ ਦੇਖੀ ਤੀ ਪੁਨੀਤ ਵਾਲੀ ਪਾਈ ਦੀ ਤੇ।
ਲੈ ਬਈ, ਕਹਿੰਦੇ ਅਸੀਂ ਪਹੁੰਚ ਗਏ ਦੀਵੇ ਲਾਉਣ ਦਿਵਾਲੀ ਤੇ। ਆਹ ਬੰਦੇ ਮੇਰੇ ਨਾਲ ਨੇ, ਫੋਨ ਫੜੇ ਬਣਾਓ ਬਈ। ਅਸੀਂ ਚੱਲੇ ਆ ਦਿਵਾਲੀ ਤੇ ਦੀਵੇ ਲਾਉਣ। ਉਹਨਾਂ ਲਾ ਕੇ ਦਿਖਾਉਣੇ ਆ।
ਕੱਟਦਾ ਤੇਰਾ ਵਲੌਗ ਕਿ ਚੱਲਣ ਦੇ।
ਅੱਜ ਸਾਡੇ ਪਿੰਡ ਦੀ ਅਸੀਂ ਡਿਸਕਵਰੀ ਕਰਕੇ ਦਿਖਾਵਾਂਗੇ ਤੁਹਾਨੂੰ। ਬਹਿ ਜਾ ਬਈ, ਬਹਿ ਜਾ। ਸਿਰ ਤੇ ਧਰ ਦੇ ਉਰੇ।
ਸੱਤੂ ਦੀ ਨੂੰਹ ਹੈ। ਉਹ ਮਰ ਜਾ, ਐ ਨਹੀਂ ਕਹਿੰਦਾ ਬੇਬੇ ਮੱਥਾ ਟੇਕਦਾ।
ਐਂ ਇਹ ਸਾਡੇ ਪਿੰਡ ਦਾ ਡੇਰਾ ਤੇ ਮੰਦਿਰ ਭੋਲੇਨਾਥ ਦਾ।
ਹਾਂ, ਹੋਰ ਪੁੱਤ ਠੀਕ ਹੈ? ਠੀਕ ਹੈ, ਠੀਕ ਹੈ।
ਇਹ ਆਪਾਂ ਲਾ ਰਹੇ ਹੁਣ ਹਨੂੰਮਾਨ ਦੇ ਸਾਹਮਣੇ ਹੈ। ਦਿਖਾ ਦੇ ਕਿੱਧਰ ਲਾ ਰਿਹਾ, ਉਹ ਵੀ ਦਿਖਾ ਦੇ। ਲੈ ਆ ਜਾ ਹੁਣ ਇੱਧਰਲੀ ਸਾਈਡ ਆ ਜਾ। ਹੁਣ ਅਸੀਂ ਲਾਵਾਂਗੇ ਮਹਾਰਾਜ ਧੂਣੀ ਦਾਸ ਮਹਾਰਾਜ ਦੇ ਸਾਹਮਣੇ। ਮੋਮਬੱਤੀ ਆਪਣੇ ਵਾਸਤੇ ਲਾਈ ਹੈ।
ਪਤਲੀ ਕਰ।
ਕਹਿੰਦੇ ਲਾ ਦੇ, ਵਾਈਡ ਐਂਗਲ ਕਰਿਆ ਹੋਇਆ। ਹੁਣ ਆਪਾਂ ਚੱਲੇ ਖੂਹ ਤੇ, ਆਇਓ ਇੱਧਰ ਆ ਧੂਣੇ ਤੇ ਸੱਚ।
ਆਪਾਂ ਹੁਣ ਵੱਡੇ ਕ੍ਰੀਏਟਰ ਹੋ ਗਏ, ਕੈਮਰਾਮੈਨ ਰੱਖ ਲਿਆ ਆਪਾਂ ਨੇ ਦੇਖੋ। ਇੱਧਰ ਲੈ ਓਏ। ਲਓ ਜੀ।
ਕੈਮਰਾਮੈਨ ਨੂੰ ਫੜਾਈ ਜਾਣਾ ਸਾਰਾ ਕੁਝ।
ਤੇ ਹੁਣ ਆਪਾਂ ਚੱਲੇ ਸਾਡੇ ਉਰੇ ਪਿੰਡ ਦਾ ਬਹੁਤ ਪੁਰਾਣਾ ਖੂਹ ਆ, ਉਹ ਉੱਥੇ ਦੀਵੇ ਲਾਉਣ। ਇਹ ਖੂਹ ਦੀ ਵੀ ਕੋਈ ਕਹਾਣੀ ਹੈਗੀ ਆ।
ਦੱਸ ਕਹਾਣੀ ਯਾਰ।
ਦੱਸ ਨਹੀਂ ਸਕਦੇ, ਪਤਾ ਨਹੀਂ ਕਿਸੇ ਨੂੰ ਪਿੰਡ 'ਚ ਪਰ।
ਹਾਂ, ਉਹ ਸਾਡੇ ਪੁਰਾਣੇ ਬਜ਼ੁਰਗਾਂ ਨੂੰ ਹੀ ਪਤਾ ਸੀ।
ਉਹ ਪਿੰਡ ਵਾਲੇ ਵੀ ਦੇਖ ਰਹੇ ਨੇ, ਪਿੰਡ ਵਾਲਿਆਂ ਨੂੰ ਨਹੀਂ ਪਤਾ। ਉਹ ਸਾਡੀ ਉਹ ਰਚੀ ਹੋਈ ਕਹਾਣੀ ਆ। ਐ ਓਏ। ਹਾਂ। ਸਾਡੀਆਂ ਰਚੀਆਂ ਹੋਈਆਂ ਕਹਾਣੀਆਂ ਸਾਡੇ ਬੁੜਿਆਂ ਦੀਆਂ।
ਆਉਣਾ ਵੀਡੀਓ 'ਚ?
ਨਾ ਬਸ।
ਉਹ ਫੜ ਪਲੇਟ। ਭਾਰੀ ਹੈ, ਹਲਕੀ ਹੈ?
ਹਲਕੀ ਵਾ। ਇਹਨੂੰ ਕਰ, ਇਹਨੂੰ।
ਓਏ ਆ ਜਾ। ਲੈ ਵੀ ਦੇਖੋ, ਹੁਣ ਆਪਾਂ ਕਰਾਂਗੇ ਤੇ ਮਾੜਾ ਜਿਹਾ ਕਰਕੇ ਸੈਟਿੰਗ। ਚਲੋ ਜੀ, ਮੱਥਾ ਟੇਕ ਲਿਆ। ਤੇ ਅੱਜ ਸਾਡੇ ਪਿੰਡ ਦੀ ਦਿਵਾਲੀ ਸਾਡੀ ਠੰਡੀ ਲੰਘ ਰਹੀ ਹੈ, ਪਟਾਕੇ ਨਹੀਂ ਲਿਆਤੇ।
ਲਿਆਤੇ।
ਲੈ ਆਏਗਾ ਓਏ?
ਛੇਤੀ ਲੈ ਕੇ ਆਉਂਦੇ, ਮੇਰਾ ਡੈਡੀ ਕਹਿੰਦਾ ਮੋਟਰਸਾਈਕਲ ਅੰਦਰ ਲਾ ਦੇ, ਦਿਵਾਲੀ ਸਾਫ ਨਹੀਂ।
ਕਾਹਤੋਂ? ਕਾਹਤੋਂ?
ਦਿਵਾਲੀ ਦਾ।
ਤਾਂ ਇਹ ਹੁਣ ਤੇ ਸਜਾਇਆ ਤਾਂ ਘੈਂਟ ਹੋਇਆ ਹਨਾ ਮੰਦਰ। ਇਹ ਤਾਂ ਹੈ ਜੀ, ਦੇਖੋ ਪੂਰੀ ਪੈਂਦੀ ਆ ਉਹ ਆਈ। ਉਹ ਜੀ ਕਹਿੰਦੇ ਮੇਰਾ ਪੁੱਤਰ ਹੀ ਮਿਲਿਆ ਮੈਨੂੰ। ਹੈਪੀ ਦਿਵਾਲੀ, ਹੈਪੀ ਦਿਵਾਲੀ। ਕਹਿੰਦੇ ਦੀਵੇ ਲਾਉਣ ਆਇਆ ਹੈ।
ਹਾਂਜੀ, ਹਾਂਜੀ, ਹੋਰ ਦੱਸੋ।
ਲਾਏ ਨਹੀਂ ਫਿਰ, ਅੰਦਰ ਤਾਂ ਆਏ ਨਹੀਂ।
ਲਾਏ ਮਾਤਾ ਹੋਰੀ।
ਅੱਛਾ, ਮਾਤਾ ਹੋਰੀ ਗਏ ਨੇ, ਅਸੀਂ ਵੀ ਆਦੇ ਲਾ ਕੇ ਆ ਰਹੇ ਹੁਣੇ ਹੁਣੇ।
ਹੋਰ ਵਧੀਆ ਸਾਰੇ ਘਰੇ?
ਵਧੀਆ ਵਧੀਆ। ਪੂਰੇ ਹੋ ਰਿਹਾ ਗਰਮੀ ਗਰਮੀ ਤੋਂ ਭੀੜੇ ਬਹੁਤ ਆ।
ਤੁਸੀਂ ਵਿਆਹ ਵੂ ਕਰਾਓ ਸੋਹਣਿਓ।
ਕਰਾਵਾਂਗੇ ਸੋਹਣਿਓ, ਕਰਾਵਾਂਗੇ। ਕੁੜੀ ਨਹੀਂ ਲੱਭ ਰਹੀ ਕੋਈ।
ਅਗਲੀ ਵਾਰ ਮੇਰੇ ਨਾਲ ਨਹੀਂ ਆਣਾ।
ਕੁੜੀ ਲੱਭ ਦੋ, ਕੁੜੀ ਲੱਭ ਦੋ।
ਅਗਲੀ ਵਾਰ ਮੇਰੇ ਨਾਲ ਨਹੀਂ ਆਣਾ।
ਚੱਲਦੇ ਵਲੌਗ ਚ ਕਰਾਂ, ਕੁੜੀ ਲੱਭ ਦੋ, ਸਾਨੂੰ ਕੋਈ ਚੱਕਰ ਨਹੀਂ।
ਸਾਨੂੰ ਕੋਈ ਚੱਕਰ ਨਹੀਂ।
ਬਸ ਕੰਮ ਕਾਰ ਵਾਲੀ ਹੋਣੀ ਚਾਹੀਦੀ ਆ।
ਕੰਮ ਕਾਰ ਵਾਲੀ।
ਜਿਹੜੇ ਅਸੀਂ ਕੰਮ ਕਰਦੇ ਫਿਰਦੇ ਉਹ ਆਪ ਕਰ ਲਏ। ਲੈ ਵੀ ਕਹਿੰਦਾ ਨਾ ਬਾਗਲ ਚ ਚੱਲਿਆ। ਮੋਟਰਸਾਈਕਲ ਵੀ ਲਿਆ।
ਲਓ ਵੀ ਮਿੱਤਰੋ, ਆਪਣੇ ਬਾਗਲ ਮੂਹਰੇ ਲਾਉਣਾ ਹੁਣ। ਆਹ ਆਪਣੇ ਦੂਜੇ ਘਰ ਵਾਲੇ ਲਾ ਗਏ, ਗੱਗੀ ਹੋਰੀ ਲਾ ਗਏ ਨੇ ਤੇ ਆਪਾਂ ਲਾਉਣਾ ਹੁਣ। ਕਹਿੰਦੇ ਲੈ ਵੀ ਆਹ ਕਿਹੜਾ ਲਾ ਗਿਆ ਓਏ, ਤਿਆਰ ਕਰਕੇ ਦੀਵਾ ਰੰਗ ਰੰਗੀਨ। ਆਹ ਕੌਣ ਹੈ? ਆਹ ਕੌਣ ਹੈ? ਪਰਸਨੈਲਿਟੀ ਦੇਖੋ ਬੰਦੇ ਦੀ। ਐ ਨਹੀਂ।
ਸਾਰਾ ਦਿਨ ਐ ਪਿਆ ਰਿਹਾ ਜਿਵੇਂ ਮੈਂ ਸੂਰਜ ਨਹੀਂ ਪਏ ਹੁੰਦੇ ਹੈਗੇ। ਆਹ ਹੁਣ ਸ਼ਾਮ ਨੂੰ ਇਹ ਤਿਆਰ ਹੋ ਗਿਆ ਜਦੋਂ ਪਟਾਕੇ ਉੱਤੇ ਸਿੱਟਣ।
ਦੀਵੇ ਲਾਉਣ ਨਹੀਂ ਗਿਆ ਹੈ। ਹੁਣ ਤਿਆਰ ਕਾਹਦੇ ਤੇ ਆ? ਤਿਆਰ ਕਾਹਦੇ ਤੇ ਆ? ਦਿਵਾਲੀ। ਆਹ ਦੇਖੋ, ਕਹਿੰਦੇ ਲੈ ਵੀ ਕਹਿੰਦਾ ਤਿਆਰ ਤੂਰ ਹੋ ਕੇ ਕਟਿੰਗ ਕੁਟਿੰਗ ਕਰਾਈ ਹੋਈ ਐ ਚੰਗੀ। ਆਹ ਦੇਖੋ, ਹੈਂ।
ਕੱਟ ਦਿਖਦਾ।
ਜੱਗੇ ਚਿੱਟੀ ਵਾਲਾ ਰੋਹਬ ਪੈਂਦਾ ਓਏ। ਆਹ ਦੇਖੋ, ਸਾਡੇ ਪਿੰਡ ਦਾ ਅਜੂਬੀ ਰਹਿੰਦੇ ਨੇ। ਰਾਤ ਨੂੰ ਰੰਗੋਲੀ ਬਣਾ ਤੀ, ਦਿਨੇ ਰੰਗੋਲੀ ਨਹੀਂ ਬਣਾਈ ਇਹਨਾਂ ਨੇ।
ਚੱਲ ਤੂੰ ਸਮਾਨ ਦੇ ਮੰਮੀ।
ਰਾਤ ਨੂੰ ਕੌਣ ਦੇਖੂਗਾ ਇਹਨੂੰ?
ਲਕਸ਼ਮੀ ਮਾਤਾ ਆਊਗੀ।
ਲక్ష్ਮੀ ਮਾਤਾ ਤਾਂ ਇਹਦੇ ਉੱਤੋਂ ਦੀ ਆਊਗੀ। ਲੈ ਬਈ, ਅੱਜ ਲੱਭੀ ਤੁਹਾਡੇ ਫਿਰ ਖਾਤੇ ਖੁੱਲਣਗੇ, ਇਹਦੇ ਕਹਿੰਦਾ ਸਾਨੂੰ ਵੀ ਦੇ ਦੀਂ ਕੈਸ਼ ਕੁਝ ਵਿੱਚੋਂ।
ਮੈਂ ਤਾਂ ਗੇਟ ਵੀ ਖੋਲ ਲੂੰਗਾ।
ਲੈ ਬਈ, ਚੱਲ ਚੱਲੀਏ, ਚਾਬੀ ਚੱਕ।
ਗੇਟ ਖੋਲੂ, ਮਾਤਾ ਨੂੰ ਗੇਟ ਟੱਪ ਕੇ।
ਲੈ ਵੀ ਆ ਬਣਾਉਣ ਲੱਗ ਰਹੀ ਹੈ ਕੁੜੀ, ਕਹਿੰਦੇ ਕੀ ਬਣਾ ਰਹੀ ਕੁੜੀ? ਦਿਲ।
ਤੈਨੂੰ ਸਾਰੇ ਦਿਨ ਤਾਂ ਯਾਦ ਨਹੀਂ ਸੀਗਾ ਇਹ ਕੁੜੀਏ।
ਤੇਲ ਹਰਾ ਪਾਤਾ ਦੀਵੇ ਚ।
ਹੈਂ? ਉਹ ਪਾਇਆ ਡੀਜ਼ਲ, ਡੀਜ਼ਲ।
ਬਾਜੀ ਚਾੜੂ ਨਾਲ।
ਲੈ ਵੀ ਕਹਿੰਦੇ ਦੇਖੀ ਚਲੋ, ਉਹ ਮੁੰਡਾ ਇਹ ਚਾੜੂਗਾ ਹੁਣ। ਆਹ ਦੇਖ ਕਿਵੇਂ ਡਰਦਾ, ਦੇਖੀ ਕਿਵੇਂ ਡਰਦਾ, ਮਗਰ ਆਇਆ। ਇਹ ਮਗਰ ਕਾਹਤੋਂ
ਬਾਹਲਾ ਡਰਦਾ ਯਾਰ ਇਹਦਾ ਬਹੁਤ।
ਚੱਲਿਆ ਕਹਿੰਦੇ ਹੁਣ ਆਪਾਂ ਖੇਤ ਪਹੁੰਚ ਗਏ ਆ। ਮੋਟਰ ਤੇ ਦੀਵਾ ਲਾ ਕੇ ਚਿਰਾਗ ਬਾਬੇ ਦੇ, ਆਪਦੇ ਦੇ ਖੇਤ ਵਾਲੇ ਦੇ, ਹਨਾ ਓਏ। ਮਾਤਾ ਰਾਣੀ ਦੇ ਨੇ, ਬਾਬੇ ਦਾ ਵੀ। ਤੇ ਫਿਰ ਆਪਾਂ ਚੱਲਾਂਗੇ ਘਰਾਟ ਤੇ ਪਟਾਕੇ ਲੈਣ। ਆ ਦੇਖੋ, ਆ ਸਾਡੀ ਇੱਧਰ ਜੀਰੀ ਆ ਡਿੱਗੀ ਉਰੋਂ ਯਾਰ।
ਬਾਈ ਨੂੰ ਚੰਗ ਨਹੀਂ ਕਰਦੇ ਕਿਤੇ।
ਲੈ ਬਾਈ, ਇਧਰੋਂ ਰਮਿਆ ਵੀ ਹੋਇਆ ਮਿੱਤਰੋ, ਦੇਖ ਕੇ ਹੈ ਵੀ ਗਾਰਾ ਇਧਰਲੀ ਸਾਈਡ ਆ। ਤੇ ਕਾਹਤੇ ਨਾ ਲੈ ਵੀ ਜਾ ਰਹੇ ਆ, ਜਾ ਰਹੇ ਆ। ਓਏ ਆ ਜਾ, ਉਹ ਮੁੜ ਗਿਆ ਤੀ ਵਾਪਸ ਓਏ। ਓਏ ਆ ਜਾ, ਕੁਛ ਨਹੀਂ ਹੈਗਾ, ਆ ਦੇਖ ਓਏ, ਅੱਗੇ ਤਾਂ ਸੁੱਕਾ ਹੀ ਆ। ਉਹ ਸਾਲਾ ਸੱਪ ਰਹਿੰਦਾ ਉਰੇ। ਕੁੱਤੀ ਵੀ ਆ ਉਰੇ ਸੂਈ ਹੋਈ, ਉਹ ਵੱਢਦੀ ਆ ਉਹ। ਸੂਈ ਹੋਈ ਕੁੱਤੀ ਆ। ਕੀ ਕਹਿ ਰਿਹਾ? ਆ ਜਾ ਭੱਜਾ। ਲੈ ਵੀ ਕਹਿੰਦੇ ਦੇਖੋ, ਦੇਖੋ, ਕਹਿੰਦੇ ਮੁੰਡਾ ਡਰ ਗਿਆ ਸੀ ਪਹਿਲਾਂ, ਇਹ ਮੁੜ ਗਿਆ ਸੀ ਰਾਤ ਰਹੇ ਖਤਰੇ ਦੇ। ਕਿੰਨਾ ਕੁ ਔਖਾ ਰਸਤਾ ਲੈ, ਦੇਖੀ ਕਿੰਨੀ ਚੌੜੀ ਵੱਟ ਆ। ਇਹ ਤੁਰਿਆ। ਇੰਨਾ ਕਿਉਂ ਡਰਦਾ ਹੈ ਓਏ? ਇੱਥੇ ਹੋ ਜਾ ਸੁੱਕੇ ਚ। ਹੁਣ ਹੀ ਤੁਰਨਾ ਹੀ ਆ। ਔਰ ਆ ਲੈ, ਇੱਧਰ ਹੋ ਜਾ, ਇੱਥੇ ਹੋ ਜਾ, ਇੱਥੇ, ਇੱਥੇ ਤੇ। ਹੋਰ ਆ ਗਿੱਲਾ ਆ ਜਾ, ਹੁਣ ਤਾਂ ਵੱਟ ਆ ਗਿਆ, ਭੱਜ ਇੱਧਰ ਆ ਜਾ। ਲੈ ਬਈ, ਇਹ ਡਰਦਾ ਸਾਡੇ ਨਾਲ ਦਾ ਮਾੜਾ ਜਿਹਾ ਜ਼ਿਆਦੇ। ਤੇ ਆ ਪਹੁੰਚ ਗਿਆ ਖੇਤ ਆ।
ਲੈ ਵੀ ਹੁਣ ਇੱਥੇ ਮੋਟਰ ਤੇ ਦੀਵਾ ਲਾਉਣਾ ਆਪਣੇ। ਮਿੱਤਰੋ, ਕਹਿੰਦੇ ਸਾਨੇ ਪਟਾਕੇ ਲੈਣੇ। ਕਿੰਨੇ ਪਟਾਕੇ ਲੈਣੇ ਓਏ ਲਵਲੀ? ਪਟਾਕੇ ਕਿੰਨੇ ਲੈਤੇ ਨੇ? ਆਹ ਬੰਦੇ ਨੇ ਲੈਤਾ। ਇੱਧਰ ਦਿਖਾ, ਇੱਧਰ ਕਿਹੜਾ ਲੈਤਾ ਗਾ? ਆਹ ਦੇਖ, ਇਹਦੇ ਵਾਸਤੇ ਹੀ ਲਿਫਾਫਾ ਹੈ। ਚੱਲ ਆ ਜਾ, ਝਾਕਰੀਆਂ ਲੈਤੇ ਨੇ ਗੱਲੀਆਂ ਨੇ। ਚੱਲ ਓਏ, ਤੁਹਾਡੇ ਕਰਮਾਂ 'ਚ ਹੈ ਨਹੀਂ ਪਟਾਕੇ, ਅਗਲੀ ਦਿਵਾਲੀ ਨੂੰ ਚਲਾਇਓ।
ਓਏ ਤੁਸੀਂ ਲੇਟ ਹੋ ਜਾਓਗੇ।
ਇਹ ਲੈ ਕੇ ਚੱਲੇ ਨੇ ਪਟਾਕੇ। ਫੜਾ ਤਾਂ ਸੀ ਇਸ ਤੋਂ ਬਾਈ ਚੜ੍ਹ ਉੱਥੇ ਚੱਲਾਂਗੇ। ਖੇਤਾਂ 'ਚ ਜਾਂਦੇ ਆ, ਖੇਤਾਂ 'ਚ। ਸਾਰਾ ਇਸ ਤੋਂ ਬਾਅਦ ਚੱਲਣ ਗਿਆ ਹੁਣ ਉੱਤੇ ਨੂੰ, ਛੂੰ ਛੂੰ ਕਰਦੀ ਹੈ ਓਏ।
ਚੱਲੀ ਦਸਾਂ ਮੁਰਗੀ ਨੂੰ।
ਰਾਵਣ ਆ ਚੱਲੀਏ ਇੱਧਰ
ਹਾਂ ਮੁਰਗੀ ਨੂੰ
ਆ ਜਾ। ਸਾਡਾ ਯਾਰ ਸਾਡੇ ਨਾਲ ਆਕੜਿਆ ਫਿਰਦਾ,
ਜਿਸੇ ਤੰਨਾ ਕੇ 10 ਹੋਰ ਦੇ।
ਆਕੜਿਆ ਫਿਰਦਾ, ਆਕੜਿਆ। ਆ ਚੱਲੀਏ,
ਆ ਜਾ, ਇਹ ਵੀ ਕਹਿ ਰਿਹਾ ਵਗ ਜਾ ਇਹਨਾਂ ਨਾਲ।
ਆ ਚੱਲੀਏ,
ਜਾ ਰਿਹਾ ਬਸ ਕਰ।
ਚੌਥੇ ਤੇ ਮੁੜੇ।
ਆ ਜਾ।
ਆ ਜਾ, ਜਦ ਚੌਥਾ ਗੱਲ ਮੁੜਿਆ ਹੀ ਜਾ ਰਿਹਾ ਬਸ।
ਆ ਵੱਜਾ
ਦੋ ਫੋਨ ਆ ਗਏ ਇਹਨਾਂ ਨੂੰ ਪੁੱਛ ਲੈ।
ਮਰਜ਼ੀ ਹੈ ਤੇਰੀ, ਇਸ ਤਾਂ ਦੇ ਕਹਿਣ ਵਾਲੇ ਦੀ ਪੂਰੀ ਪੂਰੀ ਯੋਜਨਾ ਬਣ ਗਈ।
ਤਿਆਰ ਚੱਕਣ
ਕਿੰਨੇ ਨੇਗੇ? ਇੱਕ ਹੈਗੇ ਨੇ 20-25 ਪੈਕਟ। ਇਹ ਹੋ ਗਈ ਆਹ ਸਾਡੀ ਆਤਿਸ਼ਬਾਜ਼ੀਆਂ ਹੋ ਗਈਆਂ, ਇੱਕ ਦੂਜੇ ਕਣੀ ਚਲਾਵਾਂਗੇ। ਦੋ ਤਾਂ ਚਲਾਤੀਆਂ, ਇੱਕ ਆਹ ਆਉਂਦਾ ਚੱਕੀ।
ਹਾਂ, ਤੈਨੂੰ ਗੈਸੋ ਵਾਸਤੇ ਦਵਾਂ।
ਇਹ ਉਹ ਜਿਵੇਂ ਕਹਿੰਦੇ ਨੇ ਮੇਰੇ ਉਹ ਹੁੰਦਾ ਅਸਤਰ, ਵੱਡਾ ਅਸਤਰ ਹੁੰਦਾ ਜੀ ਉਹ ਜਿਹੜਾ ਵੱਡਾ ਅਸਤਰ ਹੁੰਦਾ ਇਹ, ਉਹ ਹੁੰਦਾ ਜਿਹੜਾ ਜਿਹਦੇ ਨਾਲ ਸਾਰਾ ਹੁੰਦਾ
ਅਭਿਮਨਿਊ ਜੇ ਨਿਸ਼ਾਨਾ ਸਹੀ ਜਾਏ ਲੱਭੀ ਕੀ ਔਰ ਟਾਈਮ ਤੇ ਤੁਹਾਨੂੰ ਚਲਾ ਕੇ ਦਿਖਾਵਾਂਗੇ
ਬ੍ਰਹਮਾਸਤਰ।
ਬ੍ਰਹਮਾਸਤਰ।
ਇਹਨੇ ਟਾਈਮ ਤੇ ਬ੍ਰਹਮਾਸਤਰ ਕੀ ਕਰਦਾ ਕੰਮ।
ਬ੍ਰਹਮਾਸਤਰ ਆ ਇਹ।
ਆਪਣੇ ਆਹ ਛੋਟੀ ਤੀਰ ਵਧੀਆ ਦੀਗੇ, ਸਿੱਧੇ ਜਾਂਦੇ ਨੇ ਇਹ।
ਹਾਂ, ਇਸੀ ਤੇ ਜਾਤੇ ਹੈ। ਲੈ ਬਈ ਯਾਰ, ਮਿੱਠੇ ਹੀ ਟੌਫੀ ਦੇ ਦੇ।
ਤੋੜਦਾ ਇਹਨੇ
ਉਹ ਕਾਹਨੂੰ ਤੋੜਦਾ?
ਫਿਰ ਇਹਨੂੰ ਕੀ ਹੁੰਦਾ ਗਾ?
ਉਹ ਬੈਲੈਂਸ ਵਿਗੜ ਜੂਗਾ ਇਹਦਾ।
ਨਹੀਂ, ਮੈਂ ਫੜ ਕੇ ਲੈ ਜੂ ਹੱਥ 'ਚ, ਤੇਤੋਂ ਨਹੀਂ ਚੱਕੀ ਜਾਂਦੀ, ਮੈਂ ਲੈ ਜਾਣਾ, ਮੈਂ ਲੈ ਜਾਣਾ।
ਓਏ ਖੜ ਜਾ।
ਇਹਦੇ ਨਾਲ ਇਹ ਪਤਾ ਕੀ ਕੀ ਚਾਹੀਦਾ ਓਏ?
ਲਾਈਟਰ
ਓਏ ਹਾਂ, ਉਹ ਲਾਈਟਰ ਰੱਖ ਲੈ ਆਪਣੇ ਵੀ। ਲਾਈਟਰ ਲੈ ਲਓ, ਲਾਈਟਰ ਕਰ। ਯੋ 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 ਯੋ, ਹੈਪੀ ਦਿਵਾਲੀ।
ਆ ਲੈ, ਲਾਈਟ ਚੱਲਦਾ
ਆਣਾ ਚੱਕ ਲਈਏ ਓਏ, ਆਣਾ ਚੱਕ ਲਈਏ।
ਕਰਦੇ। ਓਏ ਪਈ ਰਹਿਣਾ ਦੀ ਕੀ ਕਰੇਗਾ।
ਲੈ ਬਾਈ, ਆ ਵੀ ਚਲਾਵਾਂਗੇ ਅੱਜ ਮੁਰਗੇ ਬੰਬਾਂ ਦੇ ਪੈਕਟ।
ਚਲੋ।
ਚਲੋ ਬਾਈ। ਲੈ ਬਈ, ਕਹਿੰਦੇ ਸਾਡੇ ਪਟਾਕੇ ਉਹ ਇਸ ਤੋਂ ਬਾਅਦ ਤਿੰਨੇ ਰਹਿ ਗਈਆਂ, ਇਹਨੇ ਚਲਾਤੀਆਂ ਨਾ। ਬਾਕੀ ਉਹ ਦੇਖੋ ਸਾਡੀ ਝਾਕਰੀ ਵਾਲੀ ਝਾਕਰੀ।
ਹਾਏ ਹਾਏ, ਹਾਂ ਦੀ ਸਪੀਡ ਦੇਖੋ ਤੁਸੀਂ ਕੀ ਕਰੀ।
ਲੈ ਬਈ, ਆ ਸਾਡਾ ਸਿਸਟਮ ਸਾਰਾ ਪਿਆ ਬੰਬ ਪਟਾਕੇ ਥਾ ਤੂ ਤੂ ਤੂ।
ਇਹ ਸਿਸਟਮ ਬਾਈ ਉਹ ਕਰਦੇ ਨੇਗੇ ਵੀ ਭੈਣ ਦੀ ਮਾੜਾ ਜਿਹਾ ਪਤੰਗਾ ਆਵੇ ਤੇ ਸਾਰਾ ਕੁਝ ਡਾਵੇ।
ਹਾਂ, ਖੋਲ ਕੇ ਧਰਤਾ ਸਾਰਾ ਕੁਝ ਅੰਦਰ ਕਰਦੇ ਸਾਰਾ ਕੁਝ। ਜਿਹੜੇ ਵਜਾਉਣ ਵਾਲੇ ਉਹ ਕੱਢ ਲਓ ਬਸ, ਬਾਕੀ ਸਾਰੇ ਬਾਕੀ ਇੱਧਰ। ਪਹਿਲਾਂ ਮੈਂ ਕਹਿੰਦਾ ਮੁਰਗੇ ਨਾ ਚਲਾਈਏ।
ਟਿਕ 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 ਠਾ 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 ਠਾ।
ਪਹਿਲਾਂ ਮੈਂ ਇੱਥੇ ਆਹ ਜਿਹੜੀ ਚਲਾ ਰਿਹਾ ਸੀ, ਉਹਦੇ ਉੜ ਉੜ ਪਤੰਗ ਇੱਧਰ ਉੱਧਰ ਜਾ ਰਹੇ ਸੀਗੇ, ਉਹ ਉੱਡ ਕੇ, ਉਹ ਜਿਹੜੀ ਉਹ ਹੁੰਦੀ ਰੱਸੀ ਹੁੰਦੀ।
ਆਹੋ। ਹਾਂ ਹਾਂ।
ਮੈਂ ਉਹ ਇੱਟ ਰੱਖੀ, ਇੱਟ ਦੇ ਥੱਲੇ ਰੱਖ ਕੇ ਚਲਾਏ ਨੇ ਫਿਰ।
ਡਰ ਲੱਗਦਾ ਸੀ?
ਉਹ ਮੈਂ ਕਿਹਾ ਇੱਧਰ ਉੱਧਰ ਵਗ ਗਿਆ ਫਿਰ ਔਖਾ ਹੋ ਜੂ।
ਡਰਪੋਕ ਸਾਲਾ, ਦੱਸਿਆ ਨਹੀਂ ਕਰਦੇ ਵੀ ਮੈਂ ਚਲਾਏ ਸੀ ਫਿਰ। ਆਹ ਦੇਖੋ ਬਈ, ਝਾਕਰੀ ਚੱਲੂਗੀ ਹੁਣ, ਝਾਕਰੀ ਚਲਾ ਬਈ। ਆਹ ਰੰਗੋਲੀ ਬਣਾਈ ਹੋਈ ਆ ਹੈਪੀ ਦਿਵਾਲੀ ਦੀ।
ਫੜੀ ਚੱਲੇ ਨਹੀਂ ਰਹੀ।
ਚੱਲ ਪਈ, ਚੱਲ ਪਈ, ਆ ਦੇ ਓਏ।
ਓਏ।
ਮਗਰ ਤੇ ਛਾਲ ਜੀ ਮਾਰ ਗਈ। ਮੁੰਡਾ ਕਹਿੰਦੇ ਮੌਤ ਨੂੰ ਮਖੌਲਾਂ ਕਰਦਾ ਫਿਰਦਾ। ਲਾ ਦੇ ਬਾਈ।
ਤੇਰੇ ਨਾਲ ਦੇਖਣੀਆਂ
ਲਾਤਾ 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 ਲਾਤਾ, ਕਹਿੰਦੇ ਲਾਤਾ, ਨਾਰ ਬੰਬ ਲਾਤਾ।
ਈਦਾਂ ਤੇ ਦੀਵਾਲੀਆਂ।
ਮੇਰੇ ਵੀ, ਮੇਰੇ ਵੀ।
ਵਾਹ ਜੀ ਵਾਹ, ਕਹਿੰਦੇ ਕਿੰਨੀ ਸੋਹਣੀ ਬਣੀ ਆ। ਤੂੰ ਵੀ ਵਗ ਜਾ ਜਾਂ ਲੰਘ ਜਾ।
ਨਾ, ਦੂਜੀ ਵਾਲਾ ਦੇ।
ਓਏ ਇਹ ਵੀ ਉਹੀ ਆ, ਇੱਕੋ ਆ, ਲੈਟਰ ਲੈ ਜਾ।
ਨਹੀਂ ਨਹੀਂ
ਇਹ ਸਾਲੇ ਬੱਤੀ ਲਿਆਤੀ ਹੋਣੀ ਇਹਦੀ।
ਨਾ।
ਲੈ ਵੀ ਚੱਲਿਆ ਕਹਿੰਦੇ ਚੋਬਰ,
ਤੇ ਹੀ ਹੁੰਦੀ ਇਹਦੀ ਨਾਲੇ।
ਚੋਬਰ ਚੱਲਿਆ ਕਹਿੰਦੇ।
ਆ ਆ।
ਆਈ ਚ ਫਸਾ, ਹੱਥ ਚ ਲਾ ਦੇ।
ਹਾਂ, ਹੁਣ ਵੀ ਭੈਣ ਦੀ ਇੱਥੇ ਕੰਮ ਤਮਾਮ ਹੋ ਜੇ, ਰਫਾ ਦਫਾ ਇੱਥੇ ਹੀ ਹੋ ਜੇ ਕੰਮ।
ਲੈ ਵੀ ਲਾ ਵੀ ਲਾਤਾ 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 ਲਾਤਾ, ਕਹਿੰਦੇ ਲਾਤਾ ਲਾਤਾ। ਪਰਾਂ ਜਾ ਓਏ, ਬੰਬ ਕਿਵੇਂ ਦਿਖੂ ਇੱਧਰੋਂ।
ਹੋ ਗਿਆ।
ਆ ਪੈਂਦੀ ਹੈ ਨਾ ਤਾਂ ਕਵੇਸ। ਮੈਂ ਐਕਸਪੈਰੀਮੈਂਟ ਕਰਨ ਲੱਗਿਆ ਸੀ। ਓਏ ਭੈਣ ਦਾ ਯਾਰ, ਇਹ ਅੱਡ ਨਵੇਂ ਨਵੇਂ ਐਕਸਪੈਰੀਮੈਂਟ ਮਗਰੋਂ ਕਰ ਦਿੰਦਾਗਾ। ਲੈ ਬਈ ਧਰ ਬਈ ਕੌਲੀ।
ਪਹਿਲਾਂ ਚਲਾ ਦੋ ਫੇਰ ਤਰੋਂ।
ਆਇਆ ਛੇਤੀ, ਆਇਆ ਛੇਤੀ। ਲੈ ਬਈ।
ਖੜੇ ਖੜੇ, ਹਜੀ ਹਜੀ ਨਹੀਂ ਜਾਂ ਖੁੱਲੇ ਵੀ ਨਹੀਂ ਕੈਮਰਾ।
ਗਾਲ ਨਾ ਕੱਢਿਆ ਕਰਦੇ ਬਲੌਗ ਚ ਬੰਦੇ ਚ, ਅਸੀਂ ਚਪੇੜੇ ਲਾਉਣੇ ਹੁੰਦੇ ਆ ਫਿਰ ਬਾਅਦ ਚ।
ਲਾ ਦੇਗਾ।
ਚੱਲ ਯਾਰ ਤੂੰ ਉਹ ਕਰ, ਪਕਾਈ ਨਾ ਮਾਰ।
ਫਿਲਟਰ ਵੀ ਲਾਏਗਾ ਹਜੇ?
ਚੱਲ ਰੱਖ।
ਸਨੈਪਚੈਟ ਵਾਲੇ ਵੀ ਫਿਲਟਰਾਂ ਨੇ ਤਪਾਏ ਪਏ ਨੇ।
ਧਰ ਦੇ, ਧਰ ਦੇ, ਧਰ ਦੇ। ਲੈ ਵੀ ਕਹਿੰਦੇ ਲੱਗ ਗਈ, ਲੱਗ ਗਈ, ਅੱਗ ਲੱਗ ਗਈ। ਹੁਣ ਕੌਲਾ ਪਤਾ ਨੀ ਕਿਹਦੇ ਕਣੀ ਹੈ।
ਤੇਰੀ ਭੈਣ।
ਉਹ ਡਿੱਗਿਆ, ਉਹ ਡਿੱਗਿਆ ਓਏ ਉਹ।
ਉਹ ਗੱਡੀ ਦੂਰ। ਉਹ ਡਿੱਗੂਗਾ ਨਹੀਂ, ਮੈਂ ਤਾਂ ਤੈਨੂੰ ਪਹਿਲਾਂ ਦੱਸਿਆ ਸੀ।
ਲੈ ਵੀ ਗੜਬੜ ਹੋ ਗਈ, ਮਾੜਾ ਜਿਹਾ ਇੱਕ ਖੇਦ ਹੋ ਗਿਆ ਸਾਡੇ ਉਹ ਚ ਕਾਰਿਆਕ੍ਰਮ ਚ। ਨਾ ਬਚ ਗਿਆ, ਗਲੀ ਤਾਂ ਨਿਕਲੀ ਨਹੀਂ।
ਹੱਥ ਲਾ ਕੇ ਦੇਖ।
ਕਿਉਂ ਪਤਾ ਪਿਆ ਇਹ ਨਾਲ ਚਿਪ ਜੂ।
ਦੇਖ ਸੀ। ਗਰਮ ਬਹੁਤ ਆ ਸਾਲਿਆ।
ਪਿਆਰਾਂ ਦੇ ਨੂੰ ਇੱਥੇ ਹੀ, ਬਾਅਦ ਚ ਚੱਕ ਲਾਂਗੇ।
ਮਾਰੀ ਤਾਂ ਆਪਾਂ ਕਿਸੇ ਚੀਜ਼ ਦੇ ਢਿੱਡ ਤੇ ਲੱਤੇ ਆ।
ਹਾਂ ਬੋਲ।
ਮੇਰੀ ਕਲਿੱਪ ਚ ਪਾ ਦੀ।
ਹਾਂ, ਇਹ ਸਾਲਾ ਉਹਨੇ ਚੱਲ
ਆਡੀਓ ਨਹੀਂ
ਧਰ ਦੇ ਕੌਲਾ।
ਇੱਧਰ ਕਰ।
ਓਏ ਕੌਲਾ ਧਰ ਦੇ, ਸਾਲਾ ਬਣਿਆ। ਕਿੱਥੇ ਆ ਪੈਣ ਦਾ ਈ?
ਉਹ ਡਿੱਗਿਆ ਪਰਾਂ। ਕਿੱਥੇ ਡਿੱਗਿਆ ਓਏ? ਓਏ, ਅੱਜ ਤਾਂ ਸਿਰ ਬਚਾਉਂਦੇ ਫਿਰਦੇ ਸੀ ਇਹ। ਉਹ ਆ ਕੇ ਤਾਂ
ਟੇਢੀ ਆ ਨਾ, ਉੱਪਰ ਨੂੰ ਜਾਊਗਾ।
ਤੇ ਕਹਿੰਦੇ ਮੇਰੇ ਵੀਰੇ ਕੌਲਾ ਇੱਧਰ ਆਇਆ ਕਿਤੇ, ਹੁਣ ਲੱਭਣਾ ਪਊਗਾ।
ਮੈਂ ਰੀਲ ਵੀ ਬਣਾਣੀ।
ਆਇਆ ਕਿੱਥੇ ਆ ਓਏ? ਸਾਡੇ ਯਾਰ ਆ। ਲੱਭ ਗਿਆ, ਲੱਭ ਗਿਆ, ਕਹਿੰਦੇ ਲੱਭ ਗਿਆ।
ਮੈਂ ਰੀਲ ਬਣਾਣੀ, ਇਹਦੇ ਲੱਭੂ ਕਿਉਂ ਨਹੀਂ?
ਕਹਿੰਦੇ ਕੌਲਾ ਸਿੰਘ ਲੱਭ ਗਏ ਸਿੰਘ।
ਕੌਲਾ ਜੀ ਜਮੀ ਸਲਾਮਤ ਨੇ।
ਆ ਥੱਲਾ ਤਾਂ ਪਾੜ ਗਿਆ ਇਹਦਾ।
ਕਿੱਥੇ ਪਾੜ ਗਿਆ?
ਆ ਦੇਖੋ।
ਕਿੱਥੇ? ਕਿੱਥੇ ਪਾੜ ਗਿਆ?
ਆਹ ਦੇਖ, ਇੱਧਰ ਦੇਖ।
ਓ ਮਾਈ ਗੌਡ, ਕੁਛ ਨਹੀਂ ਹੁੰਦਾ, अभी एक झटका सह लेगा जे।
ਆਹ ਦੇਖੋ, ਸਾਡੇ ਨਾਲ ਦਾ ਕੋਈ ਨਵੇਂ ਪ੍ਰੋਜੈਕਟ ਲਾਉਣ ਲੱਗ ਰਿਹਾ।
ਗੋਲਾ ਬੰਬ ਮਾਰ ਕੇ।
ਗੱਤੇ ਖਿੰਡਾਉਣ ਦੀ ਵਾਸਤੇ ਕਰਦਾ ਹੈ ਵੀ ਗੱਤਾ ਖਿੰਡਿਆ। ਸਵੇਰੇ ਝਾੜੂ ਕੌਣ ਲਾਊ ਰੇ ਓਏ? ਇਹਦੀ ਮੰਮੀ ਨੂੰ, ਇਹਦੀ ਮੰਮੀ ਗਾਲਾਂ ਕੱਢੂਗੀ ਤੈਨੂੰ।
ਕੁਛ ਨਹੀਂ ਹੁੰਦਾ ਭੈਣ।
ਮੈਂ ਤਾਂ ਹੀ ਵਲੌਗ 'ਚ ਦੇਖ ਲਈ, ਇਸੇ ਨੇ ਗੰਦ ਪਾਇਆ ਸੀ, ਨਹੀਂ ਪਾਇਆ ਐ ਓਏ।
ਹਾਂ।
ਪਹਿਲਾਂ ਕੌਣ ਪਾਉਂਦਾ ਓਏ?
ਤੂੰ।
ਅਸੀਂ ਤਾਂ ਬਾਈ ਆਹ ਚੀਜ਼ ਉਡਾਈ
ਕੌਲਾ ਪਾੜਦਾ ਕਿਸੇ ਕੁੱਤੀ ਦਾ।
ਕਿਸੇ ਕੁੱਤੀ ਦਾ।
ਕਿਸੇ ਜੀਵ ਜਾਨਵਰ ਦਾ।
ਲੈ ਵੀ ਦੇਖੋ, ਜਾ ਲਾ ਕੇ ਫਿਰ ਵਲੌਗ 'ਚ ਬਣਾਈਏ ਹੁਣ ਤੈਨੂੰ ਵਿੱਚੇ ਚੱਲਦੇ ਵਲੌਗ 'ਚ।
ਚੱਲ ਤਾਂ ਕਿੱਡਾ ਬੰਬ ਚੱਲਣਾ।
ਸਾਨੂੰ ਦਿਖ ਰਿਹਾ ਕਿੱਡਾ ਚਲਾ ਰਿਹਾ ਨੂੰ।
ਐਂ ਛੱਡਦਾ ਨੂੰ।
ਐਂ ਛੱਡਦੀ।
ਬਸ ਓਏ।
ਉਹ ਡੇਗ ਦੇ ਮਾਂ। ਕਹਿੰਦੇ ਖਿੰਡਿਆ ਤੇ ਪੱਤੇ ਖਿੰਡੇ। ਇਹ ਬੰਦੇ ਲੱਗ ਰਹੇ ਨੇ, ਇਹਨਾਂ ਤੋਂ ਦੋਵਾਂ ਤੋਂ ਪਟਾਕਾ ਨਹੀਂ ਲੱਗ ਰਿਹਾ। ਓਏ ਲਾ ਦੋ ਤਾਂ ਓਏ।
ਓਏ ਯਾਰ, ਚਲਾ ਲੈ ਓਏ।
ਓ ਲਾ ਦੇ, ਜਾ ਭੱਜ, ਲਾ ਦੇ। ਲਾ ਦੇ, ਭੱਜ ਜਾ, ਵਗ ਜਾ, ਜਾ ਲਾ ਦੇ। ਤੂੰ ਲਾ ਦੇ ਲਵਲੀ, ਤੂੰ ਲਾ ਦੇ ਫਿਰ ਇਹਦੇ ਤੇ। ਓ ਲਾ ਦੇ। ਲੈ ਵੀ ਕਹਿੰਦੇ ਬੱਤੀ ਲਾ ਤੀ ਇਹਨੇ, ਉਹ ਟਾਈਮ ਬਾਹਲਾ ਕਰ ਦਿੰਦਾ ਉਹ ਤੇ।
ਉਹ ਮੇਰੇ ਵਾਲੇ ਦੀ ਬੱਤੀ ਛੋਟੀ ਆ ਬਾਈ।
ਫਿਰ ਤੂੰ ਲਾ ਦੇ ਦੱਸ।
ਲੱਗ ਹੀ ਨਹੀਂ ਰਹੀ, ਮੈਂ ਕੀ ਕਰਾਂ ਉਹਨੂੰ?
ਉਹ ਬੁਝ ਗਈ, ਲਾਓ ਦੁਬਾਰੋਂ। ਓਏ ਲੱਭੀ, ਤੂੰ ਹੀ ਲਾ ਦੇ, ਦੋਵਾਂ ਤੇ ਹੀ ਲਾ ਦੇ। ਪਹਿਲਾਂ ਉਹਤੇ ਲਾ ਦੇ, ਫਿਰ ਇਹਤੇ ਲਾ ਦੇ। ਲੈ ਵੀ ਕਹਿੰਦੇ ਇਹ ਵੱਜੂਗਾ ਹੁਣ। ਲੈ ਵੀ ਵੱਜ ਗਿਆ। ਲੈ ਜੀ, ਵੱਜ ਗਿਆ, ਵੱਜ ਗਿਆ। ਕਹਿੰਦੇ ਆਪਦੇ ਘਰਾਂ ਨੂੰ ਦਿਵਾਲੀ ਮੰਨ ਗਈ। ਲੈ ਚੱਲ।
ਅੰਦਰ ਨੂੰ।
ਆਇਆ ਪਾਇਆ ਪਿਆ ਗਾਹ, ਧੂੰਆਂ ਹੀ ਧੂੰਆਂ। ਆ ਪਏ ਨੇ ਡੱਬੇ ਖਾਲੀ ਕਰੇ।
ਆ ਨੀਚੇ ਪਏ ਨੇ ਵੀਰੇ।
ਆ ਪਏ ਨੇ ਇੱਥੇ। ਤੇ ਚੱਲੀਏ ਹੁਣ ਘਰਾਂ ਚੱਲੀਏ, ਚਲੋ।
ਆ ਰੰਗੋਲੀ ਨਾ ਮਿਲ ਜਾਵੇ।
ਰੰਗੋਲੀ ਤਾਂ ਬਣ ਗਈ ਹੁਣ ਇਹਦੀ।
ਕੀ ਤੇ ਪਟਾਕੇ ਵੀ ਵਾਲੇ ਸਾਨੇ ਸਾਰਾ ਕੁਝ ਸਮਾਪਤ ਹੋ ਗਿਆ। ਮੈਂ ਲਿਖ ਕੇ ਬਚਿਆ ਲਾਈਟਰ ਤੇ ਇਹਦਾ ਵੀ ਤੁਹਾਨੂੰ ਦਿਖਾਉਣਾ ਕੀ ਜੁਗਾੜ ਕਰਦੇ ਨੀਚੇ ਪੈਰਾਂ 'ਚ ਨਾ ਸਾਈਡ ਤੇ ਮਾੜਾ ਜਿਹਾ ਇੱਧਰ ਸਾਈਡ ਤੇ ਮੋਟਰਸਾਈਕਲ ਆਪਣੀ ਲੰਘਣਗੇ ਰੋਜ਼ ਸਵੇਰੇ। ਦੇ ਲੈ ਵੀ ਕੰਧ ਤੇ ਨਿਸ਼ਾਨ ਸਾਹਿਬ ਦੀ। ਚੱਲ ਪਹਿਲਾਂ ਤੂੰ। This one. ਓਹੋ, no shit man, this one.
ਖੜ ਜਾ, ਚੱਲ ਮਾਰ।
ਤੇ ਖੜ ਜਾ, ਖੜ ਜਾ। ਨਾਲ ਹੀ ਚੁੱਟ ਗਿਆ। ਕਿੱਥੇ ਡਿੱਗਿਆ ਉਹ? ਟੁੱਟ ਗਿਆ। ਨੋ ਵੱਜਿਆ ਨਹੀਂ। ਚਲ ਚਲੋ ਬਈ, ਚਲੀ। ਅੱਜ ਦੀ ਦਿਵਾਲੀ ਬਹੁਤ ਵਧੀਆ ਬਣੀ ਆ ਤੇ ਹੁਣ ਚੱਲਦੇ ਆਂ ਆਪਣੇ ਘਰਾਂ ਨੂੰ ਤੇ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਹੈ ਬਈ ਚਲੋ, ਕਿੱਥੇ ਕਿੱਥੇ ਰਹਿ ਗਿਆ? ਰੁਕ ਤਾਂ, ਇੱਧਰ ਮੂੰਹ ਕਰ।
ਸਾਰੇ ਲੋਕ ਸੋ ਗਏ ਨੇ।
ਸਾਰੇ ਲੋਕ ਸੋ ਗਏ, 11 ਵਜੇ ਨੇ, ਅਸੀਂ ਫਿਰਦੇ ਪਏ ਪਿੰਡ 'ਚ। ਹੁਣ ਆਪਾਂ ਵੀ ਜਾ ਕੇ ਨਹਾ ਨੂਹ ਕੇ ਸੌਂਦੇ ਆ।